ਦਿਲਜੀਤ ਦੋਸਾਂਝ ਦੇ ਮਾਮਲੇ ਦੇ ਵਿੱਚ ਅਸੀਂ ਪਹਿਲਾਂ ਵੀ ਇਹਦੀ ਬਹੁਤ ਸਖਤੀ ਨਾਲ ਨਿੰਦਾ ਕਰ ਚੁੱਕੇ ਹਾਂ ਕਿ ਦਿਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਜੇ ਪਾਕਿਸਤਾਨ ਦੀ ਕੋਈ ਐਕਟਰ ਆ ਗਈ ਤਾਂ ਉਹਦੇ 'ਚ ਕਿਹੜੇ ਪਹਾੜ ਢਹਿ ਗਿਆ, ਕਿਉਂਕਿ ਇਹ ਪਹਿਲੀ ਗੱਲ ਤਾਂ ਉਦੋਂ ਆਈ ਜਦੋਂ ਤਣਾਅ ਨਹੀਂ ਸੀ, ਪਰ ਜੇ ਤਣਾਅ ਦੇ ਸਮੇਂ ਵੀ ਆਉਂਦੀ ਤਾਂ ਵੀ ਕੋਈ ਮਾੜੀ ਗੱਲ ਨਹੀਂ, ਕਿਉਂਕਿ ਇਹ ਸੱਭਿਆਚਾਰਕ ਸਾਂਝ ਜਿਹੜੀ ਆ ਇਹ ਇੱਕ ਇਮੋਸ਼ਨਲ ਹੁੰਦੀ ਆ, ਜਜ਼ਬਾਤੀ ਹੁੰਦੀ ਆ। ਅਤੇ ਜਿਹੜੀਆਂ ਸਰਹੱਦਾਂ 'ਤੇ ਫੌਜਾਂ ਖੜ੍ਹੀਆਂ ਕੀਤੀਆਂ ਜਾਂਦੀਆਂ, ਸਰਹੱਦਾਂ 'ਤੇ ਫੈਂਸਿੰਗ ਕੀਤੀ ਜਾਂਦੀ ਆ, ਟੈਂਕ ਖੜ੍ਹੇ ਕੀਤੇ ਜਾਂਦੇ ਨੇ, ਇਹ ਤੁਹਾਡੇ ਸੱਭਿਆਚਾਰ ਨੂੰ ਨਹੀਂ ਤੋੜ ਸਕਦੇ, ਸੱਭਿਆਚਾਰ ਨੂੰ ਨਹੀਂ ਵੰਡ ਸਕਦੇ। ਮੁਲਕਾਂ ਦੀਆਂ ਸਰਹੱਦਾਂ ਭਾਵੇਂ ਪੈ ਗਈਆਂ, ਮੁਲਕਾਂ ਵਿੱਚ ਭਾਵੇਂ ਵੰਡੀਆਂ ਪੈ ਗਈਆਂ, ਪਰ ਸੱਭਿਆਚਾਰ ਵਿੱਚ ਵੰਡ ਨਹੀਂ ਪੈ ਸਕਦੀ। ਸੱਭਿਆਚਾਰ ਉਸੇ ਤਰ੍ਹਾਂ ਕਾਇਮ ਰਹਿੰਦਾ, ਭਾਵੇਂ ਮੁਲਕਾਂ ਦੇ ਨਾਂ ਬਦਲੇ ਜਾਣ, ਭਾਵੇਂ ਹੱਦਾਂ ਬਣਾ ਦਿੱਤੀਆਂ ਜਾਣ। ਸੋ ਦਿਲਜੀਤ ਦੋਸਾਂਝ ਦੇ ਮਾਮਲੇ ਦੇ ਵਿੱਚ ਜਿਹੜਾ ਰੌਲਾ ਪਾਇਆ ਜਾ ਰਿਹਾ ਬਿਲਕੁਲ ਗਲਤ ਆ, ਔਰ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦੇ ਕਲਾਕਾਰ ਦੇ ਰੂਪ ਦੇ ਵਿੱਚ ਕੋਈ ਸਾਡੇ ਨਾਲ ਸਾਂਝ ਪੈਂਦੀ ਆ ਤਾਂ ਬਲਕਿ ਉਹਦਾ ਸਵਾਗਤ ਕਰਨਾ ਚਾਹੀਦਾ। ਜਿਹੜੀ ਕਲਾ ਹੈ ਉਹ ਇੱਕ ਇਮੋਸ਼ਨਲ ਆ, ਉਹ ਇਮੋਸ਼ਨਲ ਸਾਂਝ ਨੂੰ ਤੋੜਿਆ ਨਹੀਂ ਜਾਣਾ ਚਾਹੀਦਾ।